ਲੋ ਪੈ ਗਈ ਆ, ਹੁਣ ਦੇਖਾਂਗੇ। ਹੋ ਸਾਹਮਣੇ ਰਕੇਸ਼ ਮੇਰੇ ਵੀ ਉਹ ਬੋਪਲ ਪਿੰਡ ਦਾ ਪਹਿਲੀ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ।
ਤੇ ਮੇਦਰ ਸਿੰਘ ਤੇ ਦੀਦਾਰ ਸਰਪੰਚ ਉਹਨਾਂ ਵੱਲੋਂ ਵੱਡੇ ਮਾਣ ਫੇਰ ਹੈ। ਆਓ ਕਹਿੰਦੇ ਰੱਤਾ ਥੇ ਬੜਾ ਕੁਲਵਿੰਦਰ ਹੈ, ਉਹ ਮੋਟਰਸਾਈਕਲ ਨੂੰ ਚੰਬੜਿਆ ਹੋਇਆ, ਉਹ ਮੋਟਰਸਾਈਕਲ ਦੀ ਹਵਾ ਚੈੱਕ ਕਰਦਾ, ਉਹ ਮੋਟਰਸਾਈਕਲ ਦੀਆਂ ਕਿੱਕਾਂ ਮਾਰ ਕੇ ਦੇਖਦਾ ਉਹ ਸੰਧੂਆ, ਪਰ ਇਹਨੂੰ
ਕੁਲਵਿੰਦਰ ਬਾਈ ਦਾ ਧੰਨਵਾਦ। ਲਓ ਸਾਹਮਣੇ KABADDI, ਆਓ ਜੱਗੂ ਨਾਲ ਟੱਕਰ ਬਾਈ ਓਏ, ਬਾਬਾ ਨਾਨਕ ਟਰਾਂਸਪੋਰਟ ਵਾਲੇ। ਆਓ ਸਾਹਮਣੇ
ਸੁੱਚਾ ਮੁੰਡੇ ਨੂੰ ਬਿੰਦਰਾ, ਆਓ ਬਿੰਦਰ ਬਾਹਮਣੀਆਂ ਦੀ ਧਰਤੀ ਦਾ। ਆਓ ਵੇਖੋ ਜੱਸੇ ਦੇ ਬਰਾਬਰ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿੰਦਾ। ਤਿੰਨ ਜੱਸੇ ਦੇ ਤੇ ਜੇ ਆ ਜੱਫਾ ਲੱਗ ਗਿਆ ਤਿੰਨ ਬਿੰਦਰ ਦੇ ਹੋਣਗੇ। ਉਹ ਮੋਟਰਸਾਈਕਲ ਤੇ ਦੋ ਸਵਾਰੀਆਂ ਬੈਠਣਗੀਆਂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਸਾਡੇ ਸਤੀਸ਼ ਵਰਮਾ USA ਵਾਲਿਆਂ ਦਾ ਮੋਟਰਸਾਈਕਲ। ਆਓ ਜੱਗੂਆ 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 ਜੱਗੂਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਜੱਗੂਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਹੱਕ ਮਲ ਗਿਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਹੱਕ ਮਲ ਗਿਆ, ਇੱਕ ਪਾਸੇ ਸੁੱਚਾ ਓਏ। ਆਵੇ ਸਵਰਨਿਆ।
ਹੋ ਪਹਿਲੀ KABADDI ਮੋਟਰਸਾਈਕਲਾਂ ਵਾਲੀ ਮੇਰੇ ਮਿੱਤਰੋ, ਤੁਹਾਡੀਆਂ ਜ਼ੋਰਦਾਰ ਤਾੜੀਆਂ ਨਾਲ ਖੇਡ ਮੈਦਾਨ 'ਚ ਦੜਬੇ ਵੱਲੋਂ ਪੈ ਗਈ ਆ, ਹੁਣ ਦੇਖਾਂਗੇ। ਹੋ ਸਾਹਮਣੇ ਰਕੇਸ਼ ਮੇਰੇ ਵੀ ਉਹ ਬੋਪਲ ਪਿੰਡ ਦਾ ਪਹਿਲੀ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ।
ਤੇ ਮੇਦਰ ਸਿੰਘ ਤੇ ਦੀਦਾਰ ਸਰਪੰਚ ਉਹਨਾਂ ਵੱਲੋਂ ਵੱਡੇ ਮਾਣ ਫੇਰ ਹੈ। ਆਓ ਕਹਿੰਦੇ ਰੱਤਾ ਥੇ ਬੜਾ ਕੁਲਵਿੰਦਰ ਹੈ, ਉਹ ਮੋਟਰਸਾਈਕਲ ਨੂੰ ਚੰਬੜਿਆ ਹੋਇਆ, ਉਹ ਮੋਟਰਸਾਈਕਲ ਦੀ ਹਵਾ ਚੈੱਕ ਕਰਦਾ, ਉਹ ਮੋਟਰਸਾਈਕਲ ਦੀਆਂ ਕਿੱਕਾਂ ਮਾਰ ਕੇ ਦੇਖਦਾ ਉਹ ਸੰਧੂਆ, ਪਰ ਇਹਨੂੰ ਪਤਾ ਹੀ ਨਹੀਂ ਕਿ ਮੋਟਰਸਾਈਕਲ ਦਾ ਸੈਲਫ ਸਟਾਰਟ ਹੈ, ਸੈਲਫ ਸਟਾਰਟ ਹੈ। ਆ ਜਾ ਉੱਥੇ ਸੁੱਚਾ।
ਹੋ ਮੋਟਰਸਾਈਕਲ ਤੇ ਸੈਲਫ ਸਟਾਰਟ ਹੈ। ਸਤੀਸ਼ ਵਰਮਾ ਮੇਰੇ ਵੀ ਅਮਰੀਕਾ ਤੋਂ ਹੁਣ ਸਵਾਦ ਲਊ ਮੋਟਰਸਾਈਕਲ ਦੇਣ ਵਾਲਾ ਸਤੀਸ਼ ਵਰਮਾ ਅਮਰੀਕਾ ਤੋਂ, ਹੁਣ ਸਵਾਦ ਆਊ ਸਤੀਸ਼ ਬਾਈ। ਆਓ ਚੱਕ ਤੇਰੇ ਮੋਟਰਸਾਈਕਲ ਦੀ KABADDI, ਹੋ ਕੁਲਵਿੰਦਰ ਨੇ ਫੇਰ ਪਾ ਦਿੱਤੀ ਹੈ।
ਤੇ ਕੁਲਵਿੰਦਰ ਕਹਿੰਦੇ ਕੌਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਰਿਹਾ ਹੈ। ਤਿੰਨ ਕਬੱਡੀਆਂ ਕੁਲਵਿੰਦਰ ਦੀਆਂ ਸਾਡੇ ਸਰਪੰਚ ਸਾਹਿਬ ਸ਼ਰਮਾ ਜੀ ਮੇਰੇ ਵੀਰੋ ਤੇ ਨਾਲ ਸਾਡੇ ਬਹਾਦਰ ਸਰ ਕੱਪੜੇ ਵਾਲੇ ਉਹਨਾਂ ਵੱਲੋਂ 1100 ਦੀਆਂ। ਸਾਹਮਣੇ ਕੁਲਵਿੰਦਰ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਰੱਤਾ ਥੇ ਵਾਲੇ ਇਹ ਬਿੰਦਰ ਬਾਹਮਣੀਆਂ ਦੀ ਧਰਤੀ ਦਾ ਟਰਾਈ ਕਰਦਾ ਹੈ, ਪਰ ਨੰਬਰ ਰੇਡਰ ਦਾ। ਆਓ ਆ ਗਿਆ ਓਏ ਲਾਡੀ ਸੰਧੂਆ।
ਓ ਲਾਡੀ ਆ ਗਿਆ ਮਰੀ ਧਾਰੀ ਵਾਲੇ ਜੱਗੀ ਬਿਰਕ ਵੱਲੋਂ, ਉਹ ਹਾਕਾਂ ਵਾਲੀਆ 3100 ਹੈ ਤਿੰਨ ਜੱਫਿਆਂ ਦਾ। ਆਓ ਦੇਖੋ ਲਾਡੀ ਚੀਮਿਆਂ ਵਾਲਾ ਮੇਰੇ ਮਿੱਤਰੋ ਇਸ ਵੇ KABADDI ਪਾ ਰਿਹਾ। ਹੋਰ ਦੂਸਰੇ ਬੰਨੇ ਜੱਸਾ ਦੜਬੇ ਦੀ ਧਰਤੀ ਦਾ। ਦੇਖਿਓ
ਦੜਬੇ ਵਾਲਾ ਗੁਰੂ ਨਾਨਕ ਟਰਾਂਸਪੋਰਟ ਆਸਟ੍ਰੇਲੀਆ ਵਾਲੇ ਭਰਾਵਾਂ ਵੱਲੋਂ ਸਵਰਨਿਆ ਜੱਗੂ ਦੇ ਤਿੰਨ ਜੱਫੇ 1000 ਦੇ ਹੋਰ ਹੋ ਗਿਆ, 1000 ਹੋਰ ਜੁੜ ਗਿਆ।
ਆਓ 1000 ਹੋਰ ਜੁੜ ਗਿਆ। ਮਨੀ ਧਾਲੀਵਾਲ ਜੱਗੀ ਵਿਰਕ ਦਾ 3100।
ਸਾਡੇ ਆਸ਼ੂ ਪ੍ਰਧਾਨ ਜਾਰਾਂ ਦਾ ਜਾਰ ਸਵਰਨਿਆ 2100 ਰੁਪਿਆ ਸੰਧੂ ਭਰਾਵਾਂ ਲਈ ਮਾਣ ਹੈ। ਆਸ਼ੂ ਪ੍ਰਧਾਨ ਉਹਨਾਂ ਵੱਲੋਂ 2100 ਸੰਧੂ ਭਰਾਵਾਂ ਲਈ ਹੈ।
ਆਓ ਆਸ਼ੂ ਪ੍ਰਧਾਨ ਦਾ ਵੀ ਧੰਨਵਾਦ ਹੈ। ਉਧਰ ਹਰਪ੍ਰੀਤ ਆਸਟ੍ਰੇਲੀਆ ਵੱਲੋਂ ਬਹੁਤ ਸਾਰਾ ਮਾਣ ਤੇ ਸਤੀਸ਼ ਵਰਮਾ ਜੀ ਅਮਰੀਕਾ ਵਾਲੇ ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਇਹਨਾਂ ਬੋਲਾਂ ਲਈ ਹੋ ਧੰਨਵਾਦ ਹੈ ਸਤੀਸ਼ ਵਰਮਾ ਜੀ ਦਾ।
ਜਿਹੜੇ ਜਿਹੜੇ ਖਿਡਾਰੀ ਜੱਫੇ ਲਈ ਜਾਣਗੇ, ਬਾਬਾ ਨਾਨਕ ਟਰਾਂਸਪੋਰਟ ਵਾਲਿਆਂ ਵੱਲੋਂ 5-500 ਆਸਟ੍ਰੇਲੀਆ ਵਾਲੇ ਭਰਾਵਾਂ ਵੱਲੋਂ ਉਹ ਲਾਈਵ ਬੈਠੇ ਤੱਕਦੇ ਆ। ਆਓ ਵੇਖਾਂਗੇ ਸ਼ੈਲੀ KABADDI ਪਾਉਣ ਦੀ ਤਿਆਰੀ ਕਰਦਾ ਸਾਹਮਣੇ ਰੱਤਾ ਥੇ ਵਾਲੇ। ਆਓ ਕਹਿੰਦੇ
ਹਾਂਜੀ ਉਧਰ ਧਨੀ ਰਾਮ ਜਿਊਲਰ ਦਾ ਬਹੁਤ ਵੱਡਾ ਰੋਲ, ਧਨੀ ਰਾਮ ਜਿਊਲਰ ਤੇ ਮਨਚੰਦਾ ਕਰਿਆਨਾ ਸਟੋਰ ਦਾ ਵੀ ਧੰਨਵਾਦ। ਹੋ ਪਾਓ KABADDI ਮੁੰਡਿਓ, ਹੋ ਸ਼ੈਲੀ ਦੜਬੇ ਵਾਲਾ ਆ ਗਿਆ ਸੰਧੂਆ।
ਬੱਗਰ ਸਿਆਲ ਵੱਲੋਂ ਰੱਤਾ ਥੇ ਦੀ ਟੀਮ ਦਾ ਕੋਈ ਵੀ ਤਿੰਨ ਜੱਫੇ ਲਾਊਗਾ 5100 ਦਿੱਤਾ ਜਾਣਾ ਹੈ। ਸ਼ੈਲੀ ਦੜਬੇ ਵਾਲਾ ਬਾਹਮਣੀਆਂ ਦੀ ਧਰਤੀ ਦਾ ਬਿੰਦਰ ਹੈ, ਉਹ ਮੋਟਰਸਾਈਕਲ ਦੀਆਂ ਕਿੱਕਾਂ ਮਾਰਦਾ, ਉਹ ਤਿੰਨ ਜਾਫੀ ਮੋਟਰਸਾਈਕਲ ਤੇ ਬਹਿ ਗਏ, ਉਹ ਤਿੰਨਾਂ ਦਾ ਚਲਾਨ ਹੁੰਦਾ, ਉਹ ਇੱਕ ਚਾਹੀਦਾ, ਉਹ ਇੱਕ ਚਾਹੀਦਾ। ਇਹ ਇੰਗਲੈਂਡ ਖੇਡ ਕੇ ਆਇਆ, ਇਹ ਬਾਹਮਣੀਆਂ ਦੀ ਧਰਤੀ ਦਾ ਬਿੰਦਰ ਹੈ, ਉਹ ਜਿਹੜਾ ਮੋਟਰਸਾਈਕਲ ਦੀਆਂ ਕਿੱਕਾਂ ਮਾਰ ਗਿਆ, ਉਹ ਸ਼ੈਲੀ ਨੂੰ ਰੱਖਿਆ। ਉਹ ਸੰਧੂਆ ਆ ਜਾ ਉੱਥੇ ਗਿਰਾਂ।
ਓ ਜੱਗੂਆ ਹੋ ਫੜ ਸੁੱਚੇ ਨੂੰ ਨੌਜਵਾਨਾ, ਬਹੁਤ ਮਾਇਆ ਲੱਗੀ ਆ, ਹੋਰ ਲੱਗੂ ਆ ਜੱਸਾ। ਹੋ ਦੜਬੇ ਵਾਲਾ ਕਹਿੰਦਾ ਸੁੱਚਿਆ ਇਦਾਂ ਕਿੱਦਾਂ।
ਹੋ ਸਰਦਾਰ ਬਹਾਦਰ ਸਿੰਘ ਜੀ ਆਓ ਕਹਿੰਦੇ ਹੁਣ ਬੇਨਤੀ ਕਰਾਂਗੇ ਸਾਡੇ ਗੁਰਵਿੰਦਰ ਕਾਲੂ, ਪ੍ਰਿੰਸ ਮਚੰਦਾ ਸਪੇਨ, ਭਿੱਲੇ ਬਾਈ ਨਾਲ ਜੱਫਾ ਲੱਗ ਗਿਆ ਸੁੱਚੇ ਨੂੰ, 1000 ਰੁਪਇਆ ਜੱਸੇ ਨੂੰ ਪਾਉਂਦਾ ਕਰ ਦਿਓ।
ਤੇ ਤੇਜੀ ਟਾਲ ਵੱਲੋਂ ਜੱਸੇ ਲਈ 500 ਦੀ ਮਾਇਆ ਪੁੱਜੀ ਜਦ ਵੀ ਤੇਜੀ ਹਾਂ ਪੋਦੀ ਕਰਦੇ ਸਾਹਮਣੇ KABADDI ਮੇਰੇ ਮਿੱਤਰੋ। ਹੋ ਸਾਹਮਣੇ ਸਤੀਸ਼ ਹੈ ਹਰਿਆਣੇ ਵਾਲਾ, ਬੋਪਰ ਵਾਲਾ, ਹੋ ਪੰਜਾਬ ਵਾਲਾ, ਸਾਂਝਾ ਜਿਹਾ ਏਰੀਆ ਪਈ ਹੋਈ KABADDI ਤੇ ਦੇਖੋ। ਹੋ
ਸਤਵਿੰਦਰ ਅੰਟਾਲ ਜੱਗੂ ਦੇ ਤਿੰਨ ਜੱਫਿਆਂ ਦਾ 1100 ਰੁਪਇਆ ਫੜ ਕੇ ਰੱਖੋ ਜੀ, ਵੈਸੇ ਫੜਾ ਦਿਓ ਤੁਸੀਂ, ਅਸੀਂ ਤਾਂ ਬੋਲਣੇ ਹੈ। ਸਾਹਮਣੇ ਕਹਿੰਦੇ ਹਰਕੇਸ਼ KABADDI ਪਾ ਕੇ ਵਾਪਸ ਆ ਗਿਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ। ਆਜੋ ਕੋਈ ਗੱਲ ਨਹੀਂ,
ਆਜੋ ਆਜੋ ਕੁਲਵਿੰਦਰ ਸਿਆ,
ਆਜੋ।
ਬਿੱਲੇ ਬਾਈ ਦਾ ਧੰਨਵਾਦ ਹੈ। ਬਿੱਲਾ ਬਾਈ ਕਿਤੇ ਹਰਜੀਤ ਬਰਾੜ ਨਾਲ ਖੇਡਿਆ ਮੇਰੇ ਵੀਰੋ, ਬਿੱਲਾ ਸਾਡਾ ਨਨਿਓਲੇ ਵਾਲਾ ਹਰਜੀਤ ਬਰਾੜ ਨਾਲ ਖੇਡਿਆ, ਧੰਨਵਾਦ ਹੈ। ਹੋ ਸਾਹਮਣੇ KABADDI ਕਿਹਦੀ ਪੈਣੀ ਆ ਸੰਧੂਆ?
ਰੌਲਾ ਨਹੀਂ ਪਾਉਣਾ। ਔਰ ਰੱਬ ਦਾ ਭਗਤ ਆਇਆ ਦਰਵੇਸ਼ ਕਾ ਗਰਾਊਂਡ ਦੇ ਵਿੱਚ, ਇਹਨੂੰ ਸਾਈਡ ਤੋਂ ਦੀ ਬਾਹਰੇ ਕੱਢ ਦਿਓ। ਪਰ ਓ ਜੱਗੂ, ਜੱਗੂ ਮੋਟਰਸਾਈਕਲਾਂ ਕੰਨੀ ਧੱਕੀ ਜਾਂਦਾ ਉਹਨੂੰ, ਨੰਬਰ ਉਹਦਾ ਹੈ। ਇਹਦੇ ਤੇ ਬਹਾਦਰ ਸਿੰਘ ਜੀ ਸਿਰ ਕੱਪੜਾ ਤੇ ਨਾਲ ਸਵਰਨਿਆ ਸ਼ਰਮਾ ਸਾਹਿਬ ਸਰਪੰਚ ਸਿਰ ਕੱਪੜਾ, ਉਹਨਾਂ ਵੱਲੋਂ 1100 ਹੈ, ਇੱਕ ਰਹਿ ਗਈ ਹੈ। 1100 ਬਹਾਦਰ ਸਿੰਘ ਜੀ ਫੜਾ ਦਿਓ ਫਿਰ, ਜੇ ਮੁੰਡਾ ਭਾਜਾ ਇਹਨੂੰ ਨਹੀਂ ਫਿਰ ਜਾਫੀ ਨੂੰ।
ਲਓ ਸਾਹਮਣੇ ਮੇਰੇ ਵੀਰੋ ਸੁੱਚਾ ਸੂਰੇ ਵਾਲੀਆ KABADDI ਪਾ ਰਿਹਾ, ਹਾਕਮ ਵਾਲੀਆ, ਹਾਕਮ ਵਾਲੀਆ। ਆ ਜੱਗੂ, ਆ ਜੱਗੂ, ਆਓ ਭੱਜ ਗਿਆ ਸੁੱਚਾ, ਭੱਜ ਗਿਆ ਸੁੱਚਾ, ਆਓ ਭੱਜ ਗਿਆ ਬਾਈ ਸੁੱਚਾ। ਆਓ ਜੱਗੂ ਨੂੰ ਹੱਥ ਲਾ ਕੇ ਸੁੱਚਾ ਭੱਜ ਗਿਆ। ਔਰ ਅਗਲੀ KABADDI ਰਕੇਸ਼ ਦੀ।
ਸਤਵਿੰਦਰ ਅੰਟਾਲ ਵੱਲੋਂ ਜੱਗੂ ਦੇ ਤਿੰਨ ਜੱਫਿਆਂ ਦਾ 1100 ਹੈ। ਆਹ ਕਹਿੰਦੇ ਬੋਪੁਰੀਆ ਰਕੇਸ਼ ਹੈ, ਬੋਪੁਰੀਆ ਰਕੇਸ਼ ਹੈ। ਉਹ ਬਾਹਮਣੀਆਂ ਦੀ ਧਰਤੀ ਦਾ ਬਿੰਦਰ ਫੇਰ, ਉਹ ਜੱਸੇ ਦਿੜਬੇ ਵਾਲਿਆ ਤੇਰੇ ਮੋਟਰਸਾਈਕਲ ਦੇ ਬਰਾਬਰ ਬਹਿ ਗਿਆ, ਛਾਲ ਮਾਰ ਕੇ ਦੋ ਜੱਫੇ ਲਾ ਕੇ ਲਾਡੀ KABADDI ਪਾ ਰਿਹਾ ਸਵਰਨਿਆ, ਛੇੜ ਕਹਾਣੀ।
ਆਓ ਸਾਹਮਣੇ ਲਾਡੀ ਮੇਰੇ ਵੀਰੋ ਚੀਮਿਆਂ ਵਾਲਾ KABADDI ਪਾ ਰਿਹਾ। ਹੁਣ ਦੇਖਾਂਗੇ, ਹੁਣ ਦੇਖਾਂਗੇ, ਹੁਣ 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 ਆ ਪਾਏ। ਆਓ ਚੀਮਿਆਂ ਵਾਲਿਆ ਸਿਰਾ ਕਰਾ ਦਿੱਤਾ। ਆਓ ਕੁਲਵਿੰਦਰ ਆ ਗਿਆ ਜਲਵੇੜੇ ਵਾਲਾ।
1100 ਦੀ KABADDI ਆ। ਹਰਮੇਸ਼ ਲੋਟਾ ਆਸਟ੍ਰੇਲੀਆ ਵਾਲਾ, ਉਹ ਬਲਬੇੜੇ ਵਾਲਾ, ਉਹ 14 ਤਰੀਕ ਦੇ ਸੱਦੇ ਨੇ ਬਲਬੇੜੇ ਦੇ ਕੱਪ ਦਿਓ ਮੇਰੇ ਵੀਰਿਓ। ਉਹ ਕਹਿੰਦੇ ਬਹਾਦਰ ਸਿੰਘ ਜੀ 1100 ਕੱਢ ਲਓ, ਸ਼ਰਮਾ ਸਰਪੰਚ ਜੀ ਸਿਰ ਕੱਪੜੇ ਵਾਲਿਓ 1100 ਕੱਢ ਲਓ, ਆਹ ਮੁੰਡੇ ਨੂੰ ਫੜਾ ਦਿਓ ਸ਼ੈਰੀ, ਆਹ ਮੁੰਡੇ ਨੂੰ ਫੜਾ ਦਿਓ ਕੁਲਵਿੰਦਰ ਨੂੰ, ਉਹ 1100 ਰੁਪਇਆ।
ਇਧਰ ਸਾਬਕਾ ਪ੍ਰਧਾਨ ਕੁਲਵਿੰਦਰ ਆਇਆ ਹੈ, ਅੰਟਾਲ ਭਰਾ ਖੜੇ ਹੈ, ਕੁਲਵਿੰਦਰ ਬਾਈ ਦਾ ਧੰਨਵਾਦ। ਲਓ ਸਾਹਮਣੇ KABADDI, ਆਓ ਜੱਗੂ ਨਾਲ ਟੱਕਰ ਬਾਈ ਓਏ, ਬਾਬਾ ਨਾਨਕ ਟਰਾਂਸਪੋਰਟ ਵਾਲੇ। ਆਓ ਸਾਹਮਣੇ
ਇਹ ਸੁੱਚਾ, ਇਹ ਸੁੱਚਾ ਹਰਿਆਣੇ ਵਾਲਾ ਸ਼ੈਲੀ ਦੜਬੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਬਾਹਮਣੀਆਂ ਵਾਲੇ ਵਾਲਿਆ ਓਏ ਬਿੰਦਰਾ ਜੇ ਮੋਟਰਸਾਈਕਲ ਘਰੇ ਲੈ ਕੇ ਜਾਣਾ, ਉਹ ਘਰੇ ਢੋਲ ਵਜਾਉਣੇ ਨੇ, ਉਹ ਜੱਫਾ ਲਾਉਣਾ ਪੈਣਾ ਬਿੰਦਰਾ, ਉਹ ਜੱਫਾ ਲਾਉਣਾ ਪੈਣਾ। ਪਰ ਦੂਜੇ ਪਾਸੇ ਸ਼ੈਲੀ ਅੱਜ ਰੁਕਣ ਦੇ ਮੂਡ ਚ ਨਹੀਂ, ਉਹ ਸਵਰਨਿਆ ਛੇੜ ਕਹਾਣੀ।
ਆਓ ਲਾਡੀ ਵੀ ਅੱਜ ਕਿਹੜੇ ਬੇਰ ਬੇਰ ਪਾਉਂਦਾ ਹੈ। ਕੁਲਵਿੰਦਰ ਸਾਬਕਾ ਪ੍ਰਧਾਨ, ਅੰਗਦ ਅੰਟਾਲ, ਮੇਜਰ ਅੰਟਾਲ, ਉਹਨਾਂ ਦਾ ਧੰਨਵਾਦ। ਉਹ ਦੇਖੋ, ਉਹ ਦੇਖੋ, ਆ ਜੱਸਾ ਦੜਬੇ ਵਾਲਾ ਮੋਟਰਸਾਈਕਲ।
ਉਹ ਜੱਸੇ ਨੇ ਤਿੰਨ ਜੱਫੇ ਲਾ ਕੇ ਬਾਕੀਆਂ ਨੂੰ ਮੋਟਰਸਾਈਕਲ ਤੋਂ ਲਾਤਾ। ਬਾਹਮਣੀ ਵਾਲੇ ਬਿੰਦਰਾ ਓਏ ਤੈਨੂੰ ਧੱਕੇ ਮਾਰ ਕੇ ਮੋਟਰਸਾਈਕਲ ਤੋਂ ਲਾਤਾ ਦਿੜਬੇ ਵਾਲੇ ਜੱਸੇ ਨੇ, ਤਿੰਨ ਠੋਕ ਤੇ, ਤਿੰਨ ਠੋਕ ਲਏ ਜੱਸੇ ਨੇ। ਉਹ ਬਿੰਦਰਾ ਉਹ ਛੇੜ ਮੁੰਡੇ ਨੂੰ। ਸਾਹਮਣੇ ਕੁਲਵਿੰਦਰ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਕੁਲਵਿੰਦਰ ਨਾਲ ਕੁਲਵਿੰਦਰ ਦੀ ਟੱਕਰ ਹੈ ਔਰ ਰੱਤਾ ਥੇ ਵਾਲਾ, ਪਰ ਆ ਕਹਿੰਦੇ
ਹੋ ਅੱਜ ਤੇ ਦੜਬੇ ਦਾ ਪੁੱਤ ਬਣ ਕੇ ਖੇਡਦਾ ਸੁੱਚਾ KABADDI ਪਾ ਰਿਹਾ। ਮਨੀ ਧਾਲੀਵਾਲ, ਜੱਗੀ ਬਿਰਕ, ਓਏ ਹਾਕਮ ਵਾਲੀਆ 3100 ਹੈ ਭਰਾਵਾਂ ਵੱਲੋਂ। ਉਹ ਫੜ ਤੇਰੀ ਚੋਬਰਾ, ਉਹ ਸੁੱਚੇ ਦੀ ਪਈ ਹੋਈ KABADDI ਹਾਕਮ ਵਾਲੀਆ ਤੇ ਆ ਜੱਸਾ, ਆ ਜੱਸਾ, ਆਓ ਸੁੱਚਾ।
ਸੁੱਚਾ ਕਹਿੰਦਾ ਮੋਟਰਸਾਈਕਲ ਮੈਂ ਘਰ ਨੂੰ ਲੈ ਕੇ ਜਾਣਾ ਹੈ, ਕੁਲਵਿੰਦਰ ਕਹਿੰਦਾ ਮੈਂ ਲੈ ਕੇ ਜਾਣਾ, ਤੇ ਆਹ ਬੋਪਰੀਆ ਕਹਿੰਦਾ ਮੈਂ ਮੇਰੇ ਪਿੰਡ ਦੀ ਫਿਰਨੀ ਦੇ ਗੇੜੇ ਦੇਣੇ ਨੇ, ਉਹ ਮੇਰਾ ਜੀ ਕਰਦਾ। ਆਓ ਵੇਖਾਂਗੇ ਮੋਟਰਸਾਈਕਲ ਕਿੱਧਰ ਨੂੰ ਜਾਣਗੇ। ਸਾਹਮਣੇ ਕਹਿੰਦੇ ਬੋਪਰੀਆ ਰਕੇਸ਼ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਲੈ ਵੀ ਬਿੰਦਰਾ ਛੇੜ ਮੁੰਡੇ ਨੂੰ, ਆਓ ਛੇੜ ਮੁੰਡੇ ਨੂੰ ਬਿੰਦਰਾ, ਆਓ ਬਿੰਦਰ ਬਾਹਮਣੀ ਵਾਲੀ ਦੀ ਧਰਤੀ ਦਾ। ਆਓ ਵੇਖੋ ਜੱਸੇ ਦੇ ਬਰਾਬਰ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿੰਦਾ। ਤਿੰਨ ਜੱਸੇ ਦੇ, ਤੇ ਜੇ ਆ ਜੱਫਾ ਲੱਗ ਗਿਆ ਤਿੰਨ ਬਿੰਦਰ ਦੇ ਹੋਣਗੇ। ਉਹ ਮੋਟਰਸਾਈਕਲ ਤੇ ਦੋ ਸਵਾਰੀਆਂ ਬੈਠਣਗੀਆਂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਜੱਸਿਆ ਓਏ, ਬਿੰਦਰ ਕਹਿੰਦਾ
ਓਏ ਜੱਸਿਆ ਤਿੰਨ ਸਵਾਰੀਆਂ।
ਉਹ ਜੱਸਿਆ, ਬਿੰਦਰ ਕਹਿੰਦਾ ਮੋਟਰਸਾਈਕਲ ਖੜਾ ਦੇ ਸਟੈਂਡ ਤੇ, ਹਲੇ ਤੋਰੀ ਨਾ, ਮੈਂ ਪਿੱਛੇ ਪਿੱਛੇ ਆਉਣਾ।
ਉਧਰ ਅੰਗਦ ਅੰਟਾਲ, ਮੇਜਰ ਅੰਟਾਲ, ਬੱਬੂ ਅੰਟਾਲ, ਉਹਨਾਂ ਵੱਲੋਂ 1000 ਦੇ ਵੱਡੇ ਮਾਨ ਸੰਧੂ ਭਰਾਵਾਂ ਲਈ। ਆਹ ਚੌਥਾ ਜੱਫਾ, ਆਹ ਮੋਟਰਸਾਈਕਲ ਘੇਰ ਲਿਆ ਮੇਰੇ ਵੀਰੋ।
ਬਿੰਦਰਾ ਤੈਨੂੰ ਮੋਟਰਸਾਈਕਲ ਤੋਂ ਜੱਸੇ ਨੇ ਫੇਰ ਲਾਤਾ, ਉਹ ਫੇਰ ਲਾਤਾ, ਉਹ ਚਾਰ ਠੋਕ ਗਿਆ ਜੱਸਾ ਦੜਬੇ ਵਾਲਾ। ਸਾਹਮਣੇ KABADDI ਪਾਉਣ ਦੇ ਲਈ ਕੁਲਵਿੰਦਰ ਅੱਗੇ ਵੱਲ ਵਾਧਾ ਹੋਇਆ।
ਬਹਾਦਰ ਸਿੰਘ ਜੀ ਸਿਲ ਕੱਪੜੇ ਵਾਲਿਆਂ ਵੱਲੋਂ ਕੁਲਵਿੰਦਰ ਦੀਆਂ ਹੁਣ ਤੋਂ ਤਿੰਨ ਕਬੱਡੀਆਂ 1100 ਦੀਆਂ। ਆਹ 1100 ਵਾਲੀ ਪਹਿਲੀ, 1100 ਵਾਲੀ ਆਓ ਕੁਲਵਿੰਦਰ ਨੇ ਪਾਤੀ ਉਹ ਸੰਧੂਆ। ਇਹ ਬਹਾਦਰੂਰੀ ਸ਼ੈਰੀਉਰੀ ਗੋਰਖੇਰਾ ਵੱਲੋਂ 1100 ਲੱਗ ਗਿਆ ਸੁੱਚੇ ਦੀ KABADDI ਤੇ ਕਰ ਗੱਲ ਮੁੰਡੇ ਦੀ।
ਸਾਡੇ ਸਤੀਸ਼ ਵਰਮਾ USA ਵਾਲਿਆਂ ਦਾ ਮੋਟਰਸਾਈਕਲ। ਆਓ ਜੱਗੂਆ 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 ਜੱਗੂਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਜੱਗੂਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਹੱਕ ਮਾਲੀਆ, ਇੱਕ ਪਾਸੇ ਸੁੱਚਾ, ਉਹ ਦੂਜੇ ਪਾਸੇ ਹੱਕ ਮਾਲੀਆ, ਇੱਕ ਪਾਸੇ ਸੁੱਚਾ ਓਏ, ਉਹ ਦੂਜੇ ਪਾਸੇ ਹੱਕ ਮਾਲੀਏ ਦੇ ਹੱਥ ਲੈਣ ਤੋਂ ਬਾਰੇ ਲਾਂਘੇ। ਨੰਬਰ ਰੇਡਰ ਦਾ ਉਸ ਵਰਨਿਆ ਸ਼ੇਰ ਕਹਾਣੀ।
ਹੋ ਪੁਆਇੰਟ ਰੇਡਰ ਦਾ ਜੋਤੀ ਕਲਾਥ ਹਾਊਸ ਵਾਲੇ ਅਤੁਲ ਜੀ, ਉਹਨਾਂ ਵੱਲੋਂ 500 ਰੁਪਏ ਦੇ ਵੱਡੇ ਮਾਨ ਸੰਧੂ ਭਰਾਵਾਂ ਲਈ ਅਤੁਲ ਵੱਲੋਂ ਧੰਨਵਾਦ ਹੈ।
ਸੁੱਚੇ 1500 ਰੁਪਇਆ ਅਨਮੋਲ ਅੰਟਾਲ ਬਾਈ ਦਾ, ਅਨਮੋਲ ਟਿਵਾਣੇ ਦਾ 1500 ਫੜਾ ਦਿਓ ਸੁੱਚੇ ਨੂੰ। ਤਿੰਨ ਕੁ ਨੰਬਰ ਲੈ ਗਿਆ ਉਹ ਬੈਠਾ ਸੁੱਚਾ, 1500 ਫੜਾ ਦਿਓ। ਸਵਰਨੇ ਆ ਜਾ ਉੱਥੇ।
ਹੋ ਸਾਹਮਣੇ KABADDI ਸ਼ੈਲੀ ਦੀ ਮੇਰੇ ਮਿੱਤਰੋ, ਹੋ ਦੜਬੇ ਵਾਲਾ ਸ਼ੈਲੀ, ਦੜਬੇ ਵਾਲਾ ਸ਼ੈਲੀ, ਹੋ ਬਿੰਦਰ ਬਾਹਮਣੀ ਵਾਲਾ, ਬਿੰਦਰ ਬਿੰਦਰ ਬਿੰਦਰ,
ਬੱਲੇ ਮੋਟਰਸਾਈਕਲ,
ਬੱਲੇ ਬੱਲੇ।
ਬਾਹਰ ਚੁਬਰੋ ਹੋ ਬੈਜਾ ਬੈਜਾ ਹੋਈ ਪਈ ਐ। ਸਤੀਸ਼ ਵਰਮਾ ਜੀ ਅਮਰੀਕਾ ਵਾਲਿਓ, ਆ ਸਾਰਾ ਕੰਮ ਹੋ ਤੁਹਾਡੇ ਵਾਲੇ ਮੋਟਰਸਾਈਕਲ ਕਰਕੇ ਹੋ ਰਿਹਾ। ਆ ਖੜਕਾ ਦੜਕਾ ਸਤੀਸ਼ ਵਰਮੇ ਤੇਰੇ ਮੋਟਰਸਾਈਕਲ ਕਰਕੇ ਹੋ ਰਿਹਾ। ਹੋ ਲਾਡੀ ਦੀ KABADDI ਜੱਸਾ ਦੜਬੇ ਵਾਲਾ।
ਤੇ ਉਧਰੋਂ ਬਾਬਾ ਨਾਨਕ ਟਰਾਂਸਪੋਰਟ ਆਸਟ੍ਰੇਲੀਆ ਵਾਲਿਆਂ ਵੱਲੋਂ ਵੀ ਫੇਰ ਵੱਡੇ ਮਾਣ ਸੰਧੂ ਭਰਾਵਾਂ ਲਈ ਆ ਗਿਆ।
ਹਾਂਜੀ, ਆਤਲ ਤੇ ਪੋਨੀ ਜੋਤੀ ਕਲਾਥ ਹਾਊਸ ਵਾਲਿਆਂ ਵੱਲੋਂ ਹੋਰ ਵੱਡਾ ਮਾਣ ਸੰਧੂ ਭਰਾਵਾਂ ਲਈ। ਜੋਤੀ ਕਲਾਥ ਹਾਊਸ ਆਤਲ ਤੇ ਸੋਧੀ ਵੱਲੋਂ ਧੰਨਵਾਦ।
ਤੇ ਪ੍ਰਧਾਨ ਸਾਹਿਬਾਂ ਵੱਲੋਂ 2100 ਹੈ ਸੰਧੂਆ ਸੰਧੂ ਭਰਾਵਾਂ ਲਈ ਸਾਡੇ ਆਸ਼ੂ ਬਾਈ ਉਹਨਾਂ ਵੱਲੋਂ।
ਤੇਜੀ ਟਾਲ ਵੱਲੋਂ ਜੱਸੇ ਦਾ ਹਰ ਇੱਕ ਜਫਾ 500 ਦਾ ਜੀ। ਤੇਜੀ ਟਾਲ ਵੱਲੋਂ 500 ਦਾ ਸਤੀਸ਼ ਵਰਮੇ ਦਾ ਔਰ ਕਾਲੂ ਯੂਐਸ ਦਾ ਧੰਨਵਾਦ। ਹੋ ਸਾਹਮਣੇ KABADDI ਸੁੱਚੇ ਦੀ, ਬਾਬਾ ਨਾਨਕ ਟਰਾਂਸਪੋਰਟ ਵਾਲੇ ਵੀਰਾਂ ਦਾ। ਹੋ ਦੇਖੋ ਬੱਲੇ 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 ਬੱਲੇ।
ਲੈ ਵੀ ਬਿੰਦਰਾ, ਜੇ ਮੋਟਰਸਾਈਕਲ ਜਿੱਤਣਾ ਜੱਫੇ ਲਾਉਣੇ ਪੈਣੇ ਆ। ਉਹ ਪਿਆਰੇ ਸਾਊਂਡ ਮੰਨਵੀਂ ਦੇ ਸਪੀਕਰ ਖੜਕਾਉਣੇ ਨੇ ਤਾਂ ਜੱਫੇ ਲਾਉਣੇ ਪੈਣੇ ਆ। ਪਿਆਰਾ ਸਾਊਂਡ ਮੰਨਵੀਂ ਦੀ ਸਾਊਂਡ ਜਮਲੇ ਜੱਟ।
ਸੰਧੂਆ, ਜਿਹੜੀ ਟੀਮ ਜਿੱਤੂ ਬੂਟਾ ਫਰਟੀਲਾਈਜ਼ਰ ਵਾਲੇ ਭਰਾਵਾਂ ਵੱਲੋਂ 1100 ਦਿੱਤਾ ਜਾਊ। ਧੰਨਵਾਦ ਆ ਮਨੀ ਧਾਲੀਵਾਲ ਤੇ ਜੱਗੀ ਵਿਰਕ ਵੱਲੋਂ 3100 ਜੱਗੂ ਦੇ ਜੱਫਿਆਂ ਦਾ।
ਆਓ ਵੇਖਾਂਗੇ ਭੋਪਰੀਆ ਰਕੇਸ਼ ਮੇਰੇ ਵੀਰੋ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਓ ਬਿੰਦਰ ਬਾਹਮਣੀਆਂ ਦੀ ਧਰਤੀ ਦਾ ਆਓ ਮੋਟਰਸਾਈਕਲ ਲਿਜਾਣ ਨੂੰ ਕਹਿੰਦਾ ਮੇਰਾ ਚਿੱਤ ਕਰਦਾ ਸੰਧੂਆ, ਪਰ ਮੂਹਰੇ ਵੀ ਰੇਡਰ ਜ਼ਾਲਮ ਹੈ, ਮੂਹਰੇ ਵੀ ਰੇਡਰ ਪੈਰਾਂ 'ਚ ਭੁਚਾਲ।
ਲਵੀ ਸੰਧੂਆ, ਬਾਬਾ ਨਾਨਕ ਟਰਾਂਸਪੋਰਟ ਵੱਲੋਂ ਵੱਡਾ ਮਾਣ। ਹੋ ਸੰਧੂ ਭਰਾਵਾਂ ਲਈ ਧੰਨਵਾਦ ਹੈ। ਹੋ ਲਾਡੀ ਦੀ KABADDI, ਲਾਡੀ ਤੇ ਜੱਗੂ, ਆ ਜੱਗੂ, ਹੋ ਲਾਡੀ ਭੱਜੂ, ਆ ਜੱਗੂ, ਲਾਡੀ ਭੱਜੂ, ਆ ਜੱਗੂ, ਲਾਡੀ ਭੱਜੂ, ਆ ਜੱਗੂ, ਲਾਡੀ ਭੱਜੂ।
ਆ ਏ ਭਾਜੋ ਏ ਮੁੰਡਿਆ, ਭਾਜੋ ਏ ਮੁੰਡਿਆ, ਇਹ ਆ ਲਾਡੀ ਚੀਮਿਆਂ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਸੰਧੂਆ ਆ ਜਾ ਉੱਥੀ ਫੇਰ।
ਹੋ ਸਾਹਮਣੇ KABADDI ਕੁਲਵਿੰਦਰ ਦੀ ਮੇਰੇ ਮਿੱਤਰੋ, ਬਹਾਦਰੂ ਸਿਰ ਕੱਪੜੇ ਵਾਲੇ। ਹੋ ਸਾਹਮਣੇ ਗੋਰਖਾ ਸਰਪੰਚ ਤੇ ਸ਼ਹਿਰੀ ਵੱਲੋਂ 1100। ਆ ਕਿਹੜਾ, ਆ ਕਿਹੜਾ? ਹੋ ਕੁਲਵਿੰਦਰਾ, ਕੁਲਵਿੰਦਰ ਤੇ ਬਿੰਦਰੋ।
ਮੋਟਰਸਾਈਕਲ ਆਪਣੇ ਪਿੰਡ ਨੂੰ ਭਜਾਈ ਜਾਂਦਾ ਉਹ ਸੰਧੂਆ। ਕੁਲਵਿੰਦਰ ਮੋਟਰਸਾਈਕਲ ਆਪਣੇ ਪਿੰਡ ਨੂੰ ਭਜਾਈ ਜਾਂਦਾ। ਸਾਹਮਣੇ ਸੁੱਚਾ KABADDI ਪਾ ਰਿਹਾ ਹੈ।
ਹੋ ਸੁੱਚੇ ਦੀ KABADDI ਹਰਦਿਆਲ ਸਿੰਘ ਜੀ ਸਰਪ੍ਰਸਤ ਕਹਿੰਦੇ ਜੇ ਜੱਗੂ ਦੋ ਜਫੇ ਲਾਉਂਦਾ ਤਾਂ 5100 ਦਿੱਤਾ ਜਾਊ।
ਆਓ ਹਰਦਿਆਲ ਸਿੰਘ ਜੀ ਸਰਪ੍ਰਸਤ, ਉਹਨਾਂ ਨੇ 5 ਤੋਂ 2 ਜੱਫੇ ਕਰਤੇ, 5100 ਦੇ ਮਾਣ ਹੋਣਗੇ ਮੇਰੇ ਵੀਰੋ। ਚਲੋ ਸ਼ੈਲੀਆ ਪਾ KABADDI, ਸਾਹਮਣੇ ਦਿੜਬੇ ਵਾਲਾ ਸ਼ੈਲੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਫਿਲਹਾਲ ਜੱਸੇ ਦੇ ਜੱਫੇ ਵੱਧ ਨੇ, ਜੱਸੇ ਦੇ ਮੋਟਰਸਾਈਕਲ ਦੇ ਜਾਫੀਆਂ ਦਾ ਕਬਜ਼ਾ। ਆਓ ਇੱਕ ਪਾਸੇ ਜੰਜੂਆ ਤੇ ਦੂਜੇ ਪਾਸੇ ਸ਼ੈਲੀ ਹੈ, ਇੱਕ ਪਾਸੇ ਰੱਤਾ ਥੇ ਵਾਲਾ ਜੰਜੂਆ, ਉਹ ਦੂਜੇ ਪਾਸੇ ਸ਼ੈਲੀ ਹੈ, ਇੱਕ ਪਾਸੇ ਜੰਜੂਆ, ਉਹ ਦੂਜੇ ਪਾਸੇ ਸ਼ੈਲੀ ਹੈ। ਇਹ ਦਿੜਬੇ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਉਹ ਸੰਧੂਆ ਛੇੜ ਕਹਾਣੀ।
ਉਹ ਕਿਤੇ ਨੰਬਰ ਰੇਡਰ ਦਾ ਗੁਪਤਾ ਫਰਟੀਲਾਈਜ਼ਰ ਵੱਲੋਂ ਜਿਹੜਾ ਬੈਸਟ ਰੇਡਰ ਬਣੂ 500 ਦਿੱਤਾ ਜਾਊ। ਗੁਪਤਾ ਫਰਟੀਲਾਈਜ਼ਰ ਵਾਲੇ ਭਰਾਵਾਂ ਵੱਲੋਂ ਧੰਨਵਾਦ। ਹੋ ਸਾਹਮਣੇ ਜੱਸਾ, ਜੱਸਾ ਪੰਜਵਾਂ ਜੱਫਾ, ਸਤੀਸ਼ ਵਰਮੇ ਦਾ ਮੋਟਰਸਾਈਕਲ। ਉਹ ਸਤੀਸ਼ ਵਰਮੇ ਵਾਲਾ।
ਓ ਜੱਸਾ, ਆਓ ਜੱਸਾ ਮੋਟਰਸਾਈਕਲ ਦੀ ਕਾਪੀ ਡੀਟੀਓ ਦਫ਼ਤਰ ਚ ਲੈ ਗਿਆ ਕਿ ਮੇਰੇ ਨਾਂ ਕਰਦੇ ਮੋਹਰ ਲਾ ਦੇ। ਹੁਣ ਕਿਹੜਾ ਖੋਹੂਗਾ ਕਹੇ ਉਹਨਾਂ ਨੂੰ।
ਤੀਜੀ KABADDI ਕੁਲਵਿੰਦਰ ਦੀ ਪਿਆਰਿਆ, ਹੁਣ ਨਾ ਬੰਦ ਕਰ, ਖੋਲ ਦੇ ਬਾਈ ਯਾਰ।
ਵਿੱਕੀ ਟਾਲ, ਅੰਗਦ ਟਾਲ USA ਉਹਨਾਂ ਵੱਲੋਂ ਵੱਡੇ ਮਾਣ, ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ ਆਇਆ। ਆਹ ਮੁੰਡਾ ਵੀ ਮੋਟਰਸਾਈਕਲ ਪਿੰਡ ਦੀ ਫਿਰਨੀ ਦੇ ਲਈ ਫਿਰਦਾ, ਉਹ ਸੰਧੂਆ ਪਿੰਡ ਦੀ ਫਿਰਨੀ ਦੇ ਲਈ ਫਿਰਦਾ।
ਆਓ ਕਿਤੇ ਮੁੰਡਾ ਆ ਜਲਬੇੜੇ ਦੀ ਫਿਰਦੀ ਤੇ ਮੋਟਰਸਾਈਕਲ ਨੂੰ ਕਹਿੰਦੇ ਘਮਾਉਣ ਲੱਗ ਗਿਆ, ਉਹ ਫਿਰਦੀ ਤੇ ਗੇੜੇ ਦੇਣ ਲੱਗ ਗਿਆ ਕੁਲਵਿੰਦਰ। 1100 ਦੀਆਂ ਬਹਾਦਰਾਂ ਤਿੰਨ ਪੈ ਗਈਆਂ। ਹੋ ਸਾਹਮਣੇ ਸੁੱਚਾ ਆ ਗਿਆ ਜੱਸੇ ਦੇ ਸਤੀਸ਼ ਵਰਮੇ ਵਾਲੇ ਮੋਟਰਸਾਈਕਲ ਤੇ ਮੋਹਰ ਲਵਾ ਲਈ। ਸੰਧੂ ਕਹਿੰਦਾ ਹੁਣ ਜੱਗੂ ਤਿਆਰ ਜਾਂ ਫਿਰ ਜੱਸਾ ਜਾਂ ਸੱਤੀ। ਓ ਜੱਗੂ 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 ਹਾਕਮ ਵਾਲੀਆ,
ਵਾਲੀਆ, ਹੋ ਹਾਕਮ ਵਾਲੀਆ, ਹੋ ਜੱਗੂ ਇੱਕ ਜਫਾ ਹੋਰ ਲੱਗ ਗਿਆ, 5100 ਮਿਲਣਾ। ਚੇਅਰਮੈਨ ਸਾਹਿਬ ਸਾਡੇ ਹਰਦਿਆਲ ਬਾਈ ਉਰਾਂ ਦਾ, ਹਰਦਿਆਲ ਬਾਈ ਉਰਾਂ ਦਾ।
ਮੈਚ ਮੈਨੂੰ ਲੱਗਦਾ ਹੁਣ
ਸਮਾਪਤ ਹੋ ਗਿਆ। ਲੈ ਵੀ ਬੈਸਟ ਦੱਸ ਦੇ ਓਏ ਗੱਭਰੂਆ, ਉਹ ਡੋਗਰਾ, ਉਹ ਤਾਂ ਪਤਾ ਹੀ ਐ ਕਿਹੜਾਗਾ, ਪਰ ਤੂੰ ਦੱਸੇਗਾ ਤਾਂ ਵੱਖਰਾ ਸਵਾਦ ਆਊਗਾ। ਦੱਸ ਕੇ ਨਾ।
ਸਾਡੇ ਵੀਰ ਮਨੀ ਧਾਲੀਵਾਲ ਤੇ ਜੱਗੀ ਵਿਰਕਾ ਜੋ ਤੁਹਾਡਾ 3100 ਤੁਹਾਡੇ ਹੱਥਾਂ ਨਾਲ ਦੇਵਾਂਗੇ। ਮਨੀ ਤੇ ਜੱਗੀ।
8 ਕਬੱਡੀਆਂ, 8 ਨੰਬਰ ਮੇਰੇ ਵੀਰੋ ਕੁਲਵਿੰਦਰ ਬੈਸਟ ਰੇਡਰ, ਕੁਲਵਿੰਦਰ ਪ੍ਰਧਾਨ, ਦੋਨੋਂ ਟੀਮਾਂ ਨੂੰ 11-1100 ਰੁਪਇਆ ਫੜਾ ਦਿਓ ਜੀ, ਫੜਾ ਦਿਓ ਕਿ ਦੋਨੇ ਟੀਮਾਂ ਆ ਗਈਆਂ।